ਜਨਾਬ, ਮੈਨੂੰ ਐਂ ਦੱਸੋ, ਪ੍ਰਿੰਟ ਰੇਟ ਤੋਂ ਵੱਧ ਆਪਾਂ ਕੁਝ ਵੇਚ ਸਕਦੇ ਹਾਂ ਕਿ ਨਹੀਂ ਵੇਚ ਸਕਦੇ? ਜੇ ਕੋਈ ਪ੍ਰਿੰਟ ਰੇਟ ਹੋਵੇ ਤਾਂ।
ਤੂੰ ਵੇਚਣਾ ਵੱਧ?
ਉਹ ਨਹੀਂ ਜਨਾਬ, ਵੈਸੇ ਪੁੱਛ ਰਿਹਾ।
ਨਹੀਂ, ਵੱਧ ਮਤਲਬ ਮੈਂ ਗੱਲ ਨਹੀਂ ਸਮਝਿਆ।
ਕੋਈ ਰੇਟ, ਪ੍ਰਿੰਟ ਰੇਟ ਹੋ ਗਿਆ ਜੀ ਕੋਈ ਵੀ ਚੀਜ਼ ਦਾ ਜੀ, ਉਹ ਤੋਂ ਵੱਧ ਆਪਾਂ ਵੇਚ ਸਕਦੇ ਹਾਂ ਕਿ ਨਹੀਂ ਵੇਚ ਸਕਦੇ?
ਹਾਂ, ਨਹੀਂ, ਪ੍ਰਿੰਟ ਰੇਟ ਤੋਂ ਤਾਂ ਵੱਧ ਨਹੀਂ। ਕਿਵੇਂ ਉਲਝਾ ਲਿਆ ਬੰਦੇ ਨੇ ਸਵੇਰੇ ਹੀ ਆਪਾਂ ਨੂੰ, ਹਨਾ? ਕੋਈ ਕਰਿਆਨੇ ਕਰੋਨੇ ਵਾਲਿਆਂ ਨੇ ਠੱਗੀ ਮਾਰ ਲਈ।
ਜਨਾਬ, ਦਿਹਾੜੀਦਾਰ ਬੰਦੇ ਆ ਜੀ।
ਹੂੰ।
ਅੱਗੇ ਤਾਂ ਦੇਸੀ ਦੂਸੀ ਪੀ ਲੈਂਦੇ ਸੀ, ਹੰਬੇ ਥੱਕੇ ਨੇ ਸ਼ਾਮ ਨੂੰ ਜੀ ਪੀ ਪੂ ਲੈਂਦੇ ਸੀ।
ਉਹ ਤੇਰਾ ਭਲਾ,
ਹੁਣ ਜਦ ਉਹ ਜਨਾਬ ਨਹੀਂ, ਵੈਸੇ ਦੱਸ ਰਿਹਾ ਜਨਾਬ, ਜਦੋਂ ਤੇ ਬੰਦੇ ਜੇ ਮਰੇ ਆ ਜੀ ਦੇਸੀ ਪੀ ਕੇ, ਸੁਣਿਆ ਜੀ, ਉਦੋਂ ਤਾਂ ਡਰਦੇ ਆ ਜੀ।
ਥਾਣੇ ਬੈਠਾ ਹੈ। ਹੂੰ ਹੂੰ ਹੂੰ
ਹੁਣ ਠੇਕੇ ਤੇ ਜਾਈਦੇ ਮਾੜਾ ਮੋਟਾ ਜੀ ਇੰਗਲਿਸ਼ ਪੀ ਪੂ ਲਈਦੀ ਹੈ ਜੀ।
400 ਲਿਖਿਆ ਵਾ ਪੱਕਾ? ਮੈਂ ਚਲੋ ਨਹੀਂ, ਸਵੇਰੋ ਸਵੇਰੇ ਮੈਂ ਕਿਹਾ ਚਲੋ ਕਾਹਦੇ ਵਾਸਤੇ, ਹਨਾ?
ਹਾਂਜੀ, ਲਿਖਿਆ ਜੀ,
ਵੈਸੇ ਤਾਂ ਇਹ ਗੱਲਾਂ ਜਿਹੜੀਆਂ ਥਾਣੇ ਆ ਕੇ ਕਰਨੀਆਂ, ਹਨਾ, ਇਹ ਜੇ ਤੁਸੀਂ ਸ਼ਿਕਾਇਤ ਕੰਪਲੇਂਟ ਕੋਈ ਕਰਨੀ ਹੈ, ਤੇਰਾ ਤਾਂ ਪਸੀਨਾ ਵੈਸੇ ਨਹੀਂ ਸੁੱਕਦਾ, ਪੀ ਕੇ ਕੀ ਹਾਲ ਹੁੰਦਾ ਹੋਊਗਾ ਤੇਰਾ?
ਲਿਖਿਆ ਜੀ, ਲਿਖਿਆ ਜੀ। ਜਨਾਬ, ਦਿਹਾੜੀਦਾਰ ਬੰਦੇ ਆ, ਹੰਬੇ ਥੱਕੇ ਹੁੰਦੇ ਆ ਸ਼ਾਮ ਨੂੰ ਜੀ, ਉਦੋਂ ਪੀ ਪੂ ਲਈਦੀ ਹੈ ਜੀ।
ਹਾਂ,
ਹੁਣ ਦੱਸੋ ਕਿੱਧਰ ਜਾਈਏ
ਨਹੀਂ ਤੈਨੂੰ ਕੀ ਲੱਗਿਆ ਯਾਰ ਵੀ ਥਾਣਾ ਤੇਰੀ ਕੀ ਮਦਦ ਕਰੇ ਇਹਦੇ ਵਿੱਚ?
ਕਰੋ ਕਰੋ ਜਨਾਬ ਇਹਦਾ ਹੱਲ।
ਜਨਾਬ? ਇਹਦੇ ਤੇ ਕੋਈ ਹੋਵੇ ਹੱਲ, ਸੀਐਮ ਤੱਕ ਗੱਲ ਪਹੁੰਚਣੀ ਚਾਹੀਦੀ, ਨਹੀਂ ਮੈਂ ਪਹੁੰਚਾ ਦੂੰਗਾ ਜਾਂ ਤੁਸੀਂ ਪਹੁੰਚਾਓ ਜੀ, ਕਿਵੇਂ ਨਾ।
ਉਹ ਤੇਰਾ ਭਲਾ ਹੋ ਜਾ ਤੇਰਾ, ਸ਼ਰਾਬ ਦੀ ਬੋਤਲ ਦੀ ਗੱਲ ਸੀਐਮ ਤੱਕ।
ਹਾਂਜੀ ਹਾਂਜੀ।
ਅੱਜ ਵੇਖੀਏ ਕੀ ਕੀ ਪ੍ਰੋਗਰਾਮ ਅੱਜ ਦਾ।
ਹਾਂਜੀ, ਦੇਖੋ ਜੀ।
ਹਾਂ, ਬੁਲਾਓ ਹੁਣ ਜਿਹੜੇ ਬੈਠੇ ਆ ਬਾਹਰ, ਮੁਨਸ਼ੀ ਜੀ ਨੂੰ ਬੁਲਾਓ।
ਹਾਂਜੀ।
ਰਾਜੇ, ਮੁਨਸ਼ੀ ਜੀ ਨੂੰ ਭੇਜੋ। ਆਓ ਜੀ। ਹੋਰ ਮੁਨਸ਼ੀ ਜੀ, ਸਿਹਤਾਂ ਠੀਕ ਹੈ?
ਬਸ ਬਸ, ਠੀਕ ਹੈ ਜੀ, ਠੀਕ ਹੈ।
ਚਾਜੂ ਪੀ ਲਈ?
ਹਾਂ ਹਾਂ, ਪੀ ਲਈ, ਪੀ ਲਈ।
ਕਿਵੇਂ ਮੁਲਾਜ਼ਮ ਘੱਟ ਘੱਟ ਲੱਗਦੇ ਅੱਜ ਮੈਨੂੰ ਸਾਰੇ ਥਾਣੇ 'ਚ?
ਉਹ ਮੁਲਾਜ਼ਮ ਅੱਜ ਮੰਤਰੀ ਨੇ ਆਉਣਾ ਸੀਗਾ ਨਾ ਜੀ, ਤੇ ਕੁਛ ਕੁ ਮੁਲਾਜ਼ਮ ਉਧਰ ਲੱਗੇ ਹੋਏ ਆ ਜੀ।
ਅੱਛਾ, ਮੰਤਰੀ ਜੀ ਦਾ ਅੱਜ ਹੈ।
ਹਾਂ।
ਹਾਂ ਸੱਚੋ, ਚੱਲੀ ਜਾਂਦੇ ਹਲਕੇ ਦੇ ਪ੍ਰੋਗਰਾਮ, ਹਨਾ?
ਹਾਂਜੀ।
ਆਪਣੀ ਤਾਂ ਪਹਿਲਾਂ ਨਫਰੀ ਪਹਿਲਾਂ ਹਣੀ ਥਾਣੇ 'ਚ ਆਪਣੇ ਕੋਲ, ਉਤੋਂ ਮੰਤਰੀਆਂ ਦੇ ਗੇੜੇ ਮਾਰ ਲੈਂਦੇ ਆਪਾਂ ਨੂੰ, ਹਨਾ?
ਮੰਤਰੀ ਬਸ ਬਸ।
ਤੇ ਕਿੰਨੇ ਕੁ ਜਾਣੇ ਬੈਠੇ ਬਾਹਰ ਹੈ ਕੋਈ ਮਿਲਣ ਨੂੰ?
ਬਸ ਇੱਕ ਅੱਧਾ ਜਣਾ ਹੁਣ ਬੈਠਾ ਹੋਊਗਾ ਜੀ। ਇੱਕ ਲੇਡੀਜ਼ ਬੈਠੇ ਆ, ਬਾਹਰੋਂ ਆਏ ਹੋਏ ਆ।
ਲੇਡੀਜ਼ ਉਹ ਤਾਂ ਬੁਲਾਈ ਸੀ ਮੈਂ। ਹਾਂ, ਲੇਡੀਜ਼ ਤਾਂ ਬੁਲਾਈ ਸੀ, ਉਹ ਨਾਲ ਦੇ ਪਿੰਡ ਤੋਂ ਹੀ ਹੈ।
ਹਾਂ, ਇੱਕ ਹੋਰ ਆ, ਇੱਕ ਹੋਰ ਨਾਲ ਆ ਜੀ।
ਅੱਛਾ, ਇੱਕ ਮਾਤਾ ਤੇ ਹੋਰ ਕੌਣ ਹੈ ਲੇਡੀਜ਼?
ਇੱਕ ਮੁੰਡਾ ਹੋਰ ਆ ਜੀ, ਅਮਲੀ ਜਿਹਾ ਲੱਗਦਾ ਦੇਖਣ ਦੇ ਵਿੱਚ ਉਹ, ਇੱਕ ਉਹ ਆ ਨਾਲ।
ਅਮਲੀ ਜਿਹਾ ਲੱਗਦਾ।
ਹਾਂ।
ਇੰਨਾ ਤਜਰਬਾ ਹੋ ਜਾਂਦਾ ਆਪਣਾ, ਵੇਖ ਕੇ ਬੰਦਾ ਪਤਾ ਲੱਗ ਜਾਂਦਾ ਅਮਲੀ ਜਿਹਾ ਲੱਗਦਾ ਬੰਦਾ, ਹਨਾ? ਹਾਂ, ਮਾਤਾ ਦਾ ਤਾਂ ਨੂੰਹ ਨਾਲ ਕਲੇਸ਼ ਹੈ, ਉਹਦਾ ਗੱਲ ਬੁੜੀਆਂ ਤਾਂ ਕਰ ਲੈਂਦੀਆਂ ਲੰਮੀ।
ਹੂੰ।
ਪਹਿਲਾਂ ਪਹਿਲਾਂ ਮੁੰਡੇ ਦਾ ਵੇਖ ਲਈ ਕੀ ਸਰਕਲ।
ਹਾਂ।
ਬੂਟੇ ਬੁਲਾਓ ਪਹਿਲਾਂ ਮੁੰਡੇ ਨੂੰ। ਕਿਹੜੇ ਪਾਸੇ? ਇਧਰ ਹੀ ਬੈਠੇ?
ਹਾਂਜੀ ਹਾਂਜੀ,
ਹਾਂ ਬੂਟੇ ਬੁਲਾਓ, ਬੁਲਾ ਕੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿਵੇਂ, ਖੜਿਆ ਨਹੀਂ ਜਾਂਦਾ?
ਹੋਰ ਠੀਕ ਹੋ ਜਨਾਬ? ਬਸ ਜਨਾਬ, ਪੁੱਛੋ ਨਾ ਜੀ।
ਚੱਲ ਬਹਿ ਜਾ ਫਿਰ, ਹੁਣ ਤਾਂ ਪੁੱਛ ਲਿਆ।
ਬਹਿ ਜਾ,
ਉਹ ਕੁਰਸੀ ਤੇ, ਕੁਰਸੀ, ਉਹ
ਆ ਜਾ, ਬਹਿ ਜਾ।
ਉਹ ਜਨਾਬ
ਕੁਰਸੀ ਤੇ, ਕੁਰਸੀ ਤੇ। ਤੂੰ ਕਿਹੜਾ ਵਧਾਈਆਂ ਮੰਗਣਾ, ਥੱਲੇ ਬੈਠੀ ਜਾਂਦਾ ਬੰਦਾ ਯਾਰ।
ਨਹੀਂ ਜਨਾਬ, ਗਰੀਬ ਬੰਦੇ ਆ ਮੈਂ।
ਉਹ ਨਹੀਂ ਨਹੀਂ ਨਹੀਂ, ਗਰੀਬ ਬੰਦੇ ਕੁਰਸੀਆਂ ਸੀ ਕਾਹਦੇ ਵਾਸਤੇ ਡਾਹੀਆਂ? ਬੈਠਣ ਵਾਸਤੇ ਆ।
ਸ਼ੁਕਰੀਆ ਜਨਾਬ।
ਕਿਵੇਂ
ਜਨਾਬ, ਮੈਂ ਇੱਕ ਕੰਪਲੇਂਟ ਲਿਖਾਉਣੀ ਸੀ ਤੁਹਾਡੇ ਕੋਲ ਜੀ।
ਕੰਪਲੇਂਟ ਆ? ਮੁਨਸ਼ੀ ਜੀ ਬੈਠੇ ਆ, ਤੁਸੀਂ
ਉਹ ਸਰ, ਤਾਂ ਵੀ ਤੁਹਾਡੇ ਕੋਲ ਹੀ ਦੱਸਣਾ ਜੀ ਇਹਨਾਂ ਨੇ ਵੀ ਜੀ, ਤੁਸੀਂ ਹੈਂਡਲ ਕਰਨਾ ਸਾਰਾ ਕੁਝ ਜੀ।
ਵੇਖ ਲਓ।
ਅੱਛਾ, ਮਤਲਬ ਸਿੱਧੀ ਹੈੱਡ ਆਫਿਸ ਦੇਣੀ ਹੈ ਕੰਪਲੇਨ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਜਿਗਰੇ ਵਾਲਾ ਬੰਦਾ ਮੁਨਸ਼ੀ ਜੀ, ਹੈਨਾ?
ਹਾਂ ਬਿਲਕੁਲ, ਵੇਖ ਲਿਆ ਜੀ, ਹੌਸਲਾ ਰੱਖਦਾ ਪੂਰਾ।
ਕਿਤੇ ਸਾਡੇ ਮੁਨਸ਼ੀ ਦੀ ਡੀਲਿੰਗ ਤਾਂ ਨਹੀਂ ਮਾੜੀ, ਕੋਈ ਇਹਨਾਂ ਕੋਲ ਨਹੀਂ ਆਇਆ?
ਨਹੀਂ ਜੀ, ਨਹੀਂ ਜੀ, ਨਹੀਂ ਜੀ।
ਹਾਂ,
ਮੈਂ ਕਿਹਾ ਜੀ ਸਾਹਿਬ ਕੋਲੇ ਸਿੱਧੇ ਹੀ ਚੱਲੀਏ ਤੇ ਸਾਹਿਬ ਨੂੰ ਹੀ ਦੱਸੀਏ ਜੀ।
ਇਹਨਾਂ ਨੂੰ ਵੀ ਦੱਸ ਦਿਆ ਕਰੋ, ਇਹ ਵੀ ਤਨਖਾਹ ਲੈਂਦੇ ਆ। ਸਾਹਿਬ ਦੀਆਂ ਭਾਜੜਾਂ ਹੋਰ ਬਹੁਤ ਹੁੰਦੀਆਂ ਨਾ ਬੂਟੇ।
ਸਹੀ ਹੈ ਜੀ।
ਹਾਂ ਦੱਸੋ, ਕੋਈ ਗੱਲ ਨਹੀਂ, ਦੱਸੋ। ਬਾਹਰ ਨਾ ਹੋਰ ਵੀ ਬੈਠੇ ਆ, ਫਿਰ ਉਹ ਵੀ ਅਟੈਂਡ ਕਰਨਾ, ਉਹਨੂੰ ਵੀ ਦੱਸੋ।
ਜਨਾਬ ਮੈਨੂੰ ਐਂ ਦੱਸੋ, ਪ੍ਰਿੰਟ ਰੇਟ ਤੋਂ ਵੱਧ ਆਪਾਂ ਕੁਛ ਵੇਚ ਸਕਦੇ ਹਾਂ ਕਿ ਨਹੀਂ ਵੇਚ ਸਕਦੇ, ਜੇ ਕੋਈ ਪ੍ਰਿੰਟ ਰੇਟ ਹੋਵੇ ਤਾਂ?
ਤੂੰ ਵੇਚਣਾ ਵੱਧ?
ਉਹ ਨਹੀਂ ਜਨਾਬ, ਵੈਸੇ ਪੁੱਛ ਰਹੇ।
ਨਹੀਂ ਵੱਧ ਮਤਲਬ ਮੈਂ ਗੱਲ ਨਹੀਂ ਸਮਝਿਆ।
ਕੋਈ ਰੇਟ ਪ੍ਰਿੰਟ ਰੇਟ ਹੋ ਗਿਆ ਜੀ ਕੋਈ ਵੀ ਚੀਜ਼ ਦਾ ਜੀ, ਉਹ ਤੋਂ ਵੱਧ ਆਪਾਂ ਵੇਚ ਸਕਦੇ ਹਾਂ ਕਿ ਨਹੀਂ ਵੇਚ ਸਕਦੇ?
ਹਾਂ, ਨਹੀਂ, ਪ੍ਰਿੰਟ ਰੇਟ ਤੋਂ ਤਾਂ ਵੱਧ ਕਿਤੇ ਵੀ ਮੇਰਾ ਖਿਆਲ ਵਰਲਡ ਵਾਈਡ ਕੋਈ ਰੂਲ ਹੀ ਹੈ ਨਹੀਂ ਪ੍ਰਿੰਟ ਰੇਟ ਤੋਂ ਵੱਧ ਵੇਚਣ ਦਾ। ਤਾਂ ਪ੍ਰਿੰਟ ਤੋਂ ਆਪਣੇ ਇੰਡੀਆ ਦੀ ਗੱਲ ਕਰੀਏ ਤਾਂ ਆਪਣੇ ਤਾਂ ਇਹ ਚੀਜ਼ਾਂ ਹੈਗੀਆਂ।
ਜੀ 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 ਜੀ
ਬਾਹਰ ਜਾਈਏ ਕਿਸੇ ਕੰਟਰੀ ਤਾਂ ਉੱਥੇ ਤਾਂ ਹੁੰਦਾ ਵੀ ਜੋ ਰੇਟ ਲੱਗ ਗਿਆ ਵੀ ਠੀਕ ਹੈ, ਚੱਕ ਕੇ ਆਪਣਾ ਸਮਾਨ ਪਾਈ ਚਲੋ ਟੋਕਰੀਆਂ ਤੇ ਸਮਾਨ ਕਟਾਓ ਬਿੱਲ ਤੇ ਚਲੇ ਜਾਓ, ਹਨਾ?
ਜੀ
ਤਾਂ ਪ੍ਰਿੰਟ ਰੇਟ ਲੱਗ ਜਾਂਦਾ।
ਜੀ ਜੀ ਜੀ
ਜੇ ਕੋਈ ਲੈਸ ਲੱਗਿਆ ਹੋਵੇ ਤਾਂ ਉਹ ਵੀ ਲਿਖ ਕੇ ਲੱਗਿਆ ਹੁੰਦਾ।
ਜੀ।
ਆਪਣੇ ਇਦਾਂ ਦਾ ਹੈ ਨਹੀਂ ਕੁਛ, ਆਪਣੇ ਬਾਰਗੇਨਿੰਗ ਚੱਲਦੀ ਹੈ ਵੀ ਪ੍ਰਿੰਟ ਦੇ ਵਿੱਚੋਂ ਘਟਾ ਘਟੂ ਤਾਂ ਲੈਂਦੇ ਆ ਲੋਕ, ਤੇ ਕੋਈ ਪ੍ਰਿੰਟ ਤੋਂ ਵੱਧ ਵਾਲਾ ਕੰਮ ਤਾਂ ਬੂਟੇ ਹੈ ਨਹੀਂ।
ਵੱਧ ਨਹੀਂ ਲੈਂਦੇ ਨਾ ਜੀ ਨਾ।
ਕਿਉਂ ਮੁਨਸ਼ੀ ਜੀ, ਪ੍ਰਿੰਟ ਤੋਂ ਵੱਧ ਵਾਲਾ ਤਾਂ ਕੋਈ ਰੂਲ ਹੀ ਨਹੀਂਗਾ।
ਨਹੀਂ, ਪ੍ਰਿੰਟ ਤੋਂ ਬਾਅਦ ਤਾਂ ਵੈਸੇ ਗੱਲ ਨਹੀਂ ਦੱਸੋ ਫਿਰ ਸਾਨੂੰ ਬੰਦਾ ਕਿਹੜਾ ਵਾ?
ਨਹੀਂ ਕਿਵੇਂ ਉਲਝਾ ਲਿਆ ਬੰਦੇ ਨੇ ਸਵੇਰੇ ਹੀ ਆਪਾਂ ਨੂੰ, ਹਨਾ?
ਹਾਂ।
ਕੋਈ ਕਰਿਆਨੇ ਕਰੋਨੇ ਵਾਲਿਆਂ ਨੇ ਠੱਗੀ ਮਾਰ ਲਈ।
ਜਨਾਬ ਦਿਹਾੜੀਦਾਰ ਬੰਦੇ ਆ ਜੀ, ਅੱਗੇ ਤਾਂ ਦੇਸੀ ਦੂਸੀ ਪੀ ਲੈਂਦੇ ਸੀ, ਹੰਬੇ ਥੱਕੇ ਨੇ ਸ਼ਾਮ ਨੂੰ ਜੀ ਪੀ ਪੂ ਲੈਂਦੇ ਸੀ।
ਹੂੰ, ਉਹ ਤੇਰਾ ਭਲਾ
ਹੁਣ ਜਦ ਉਹ ਜਨਾਬ ਨਹੀਂ ਵੈਸੇ ਦੱਸ ਰਿਹਾ ਜਨਾਬ, ਜਦੋਂ ਤੇ ਬੰਦੇ ਜੇ ਮਰੇ ਆ ਜੀ ਦੇਸੀ ਪੀ ਕੇ ਸੁਣਿਆ ਜੀ, ਉਦੋਂ ਤੇ ਡਰਦੇ ਆ ਜੀ।
ਥਾਣੇ ਬੈਠਾ ਹੈ। ਹੂੰ ਹੂੰ ਹੂੰ
ਹੁਣ ਠੇਕੇ ਤੇ ਜਾਈਦੇ ਮਾੜਾ ਮੋਟਾ ਜੀ ਇੰਗਲਿਸ਼ ਪੀ ਪੂ ਲਈਦੀ ਹੈ ਜੀ।
ਬੂਟੇ ਇੱਕ ਗੱਲ ਵੇਖ, ਉਹ ਕਹਿੰਦੇ ਵੀ ਆਂਦੇ ਵੀ ਖਾਣ ਪੀਣ ਵਾਲਾ ਬੰਦਾ ਨਾ ਖੁੱਲਾ ਹੀ ਹੁੰਦਾ ਹੈ ਨਾ ਸੁਭਾਅ ਦਾ, ਉਹਨੂੰ ਐ ਨਹੀਂ ਪ੍ਰਵਾਹ ਵੀ ਮੈਂ ਥਾਣੇ ਬੈਠਾ ਦੇਸੀ ਦੂਸੀ ਦਾ ਪੀ ਲਿਆ।
ਪਹਿਲਾਂ
ਤੈਨੂੰ ਐ ਪੁੱਛ ਲਈਏ ਹੁਣ ਵੀ ਦੇਸੀ ਲਿਆਉਂਦਾ ਕਿੱਥੋਂ ਸੀ ਫੇਰ?
ਉਹ ਜਨਾਬ ਬਹੁਤ ਟਾਈਮ ਦੀ ਗੱਲ ਆ ਜੀ ਉਹ।
ਅੱਛਾ,
ਹਾਂਜੀ ਹਾਂਜੀ ਹਾਂਜੀ।
ਨਹੀਂ ਹੁਣ ਦੇਸੀ, ਅੰਗਰੇਜ਼ੀ, ਪ੍ਰਿੰਟ ਰੇਟ, ਘੱਟ ਰੇਟ, ਵੱਧ ਰੇਟ, ਇਹ ਲਈ ਫਿਰਦਾ ਕਰਿਆਨੇ ਵਾਲੇ ਪਾਸੇ
ਨਹੀਂ ਨਹੀਂ ਜਨਾਬ, ਗੱਲ ਇਹ ਆ, ਬੋਤਲ ਤੇ ਲਿਖਿਆ 400 ਰੁਪਈਆ, ਦਿੰਦੇ 650 600 ਦੀ ਹੈ ਜੀ।
ਹੈ।
ਤੁਸੀਂ ਹੁਣ ਮੈਨੂੰ ਦੱਸੋ ਕਿਵੇਂ ਹੋਊਗਾ?
ਬੋਤਲ ਤੇ 400 ਦਿੰਦੇ 650 ਦੀ। ਮੈਂ ਤਾਂ ਵੈਜੀਟੇਰੀਅਨ ਯਾਰ, ਮੈਂ ਪੀਤੀ ਪੂਤੀ ਨਹੀਂ ਕਦੇ ਸੱਚੀ। ਤੂੰ ਤਾਂ ਸਵੇਰੇ ਸਵੇਰੇ ਫਨੀ ਮੂਡ ਕਰ।
ਤੇ ਜਨਾਬ ਫਿਰ ਸਾਡਾ ਗਰੀਬਾਂ ਦਾ ਤਾਂ ਸੋਚੋ ਜੇ ਹੁਣ।
ਨਹੀਂ ਗਰੀਬਾਂ ਦਾ ਮੇਰੀ ਡਿਸਟਿਲਰੀ ਥੋੜ੍ਹਾ ਲੱਗੀ ਆ, ਨਾ ਮੇਰਾ ਸ਼ਰਾਬ ਦਾ ਕਾਰਖਾਨਾ।
ਉਹ ਜਨਾਬ ਹੁਣ ਜੇ ਤੁਸੀਂ ਕੁਝ ਕਰੋਗੇ ਤਾਂ ਫੇਰ ਹੀ ਕੋਈ ਗਰੀਬਾਂ ਦਾ ਕੋਈ ਮਾੜੇ ਮੋਟੇ ਦਿਹਾੜੀ ਕਰਕੇ ਕੋਈ ਮਾੜੀ ਜਿਹੀ ਮੋਟੀ ਮਹਿੰਗੀ ਪੀ ਲਾਂਗੇ ਤਾਂ ਦੱਸ।
ਨਹੀਂ
ਯਾਰ ਅੰਗਰੇਜ਼ੀ ਜ਼ਰੂਰੀ ਪੀਣੀ ਆ ਫਿਰ?
ਉਹ ਜਨਾਬ ਐ ਬਸ ਕਿਹੜਾ ਕੋਲ ਮੇਲਾ।
ਨਹੀਂ ਮੁਨਸ਼ੀ ਜੀ, ਉਹਦਾ ਰੌਲਾ ਦੇਖੋ ਨਾ ਕੀ ਹੈ। ਹੁਣ ਉਹ ਪਤਾ ਨਹੀਂ ਰੇਟ ਕਿੱਥੋਂ ਕੱਢ ਕੇ ਲਿਆ, ਮੈਨੂੰ ਤਾਂ ਐ ਨਹੀਂ ਪਤਾ ਸ਼ਰਾਬ ਦੀ ਬੋਤਲ ਤੇ ਰੇਟ ਲਿਖਿਆ ਹੁੰਦਾ ਕਿ ਨਹੀਂ ਲਿਖਿਆ ਹੁੰਦਾ।
ਸਹੀ ਹੈ ਜੀ। ਵੀ ਰੇਟ ਹੁੰਦਾ ਵੀ ਹੈ ਕਿ ਨਹੀਂ?
ਬੂਟੇ ਕਦੇ ਚੈੱਕ ਕੀਤਾ ਬੋਤਲ ਤੇ ਵੀ ਰੇਟ ਲਿਖਿਆ ਕਿ ਨਹੀਂ ਲਿਖਿਆ?
ਨਾ ਜੀ, ਮੈਂ ਤਾਂ ਨਹੀਂ ਦੇਖਿਆ,
ਮੁਨਸ਼ੀ ਤੁਸੀਂ
ਮੈਂ ਤਾਂ ਲੈਵਲ ਤੇ ਕਦੇ ਰੇਟ ਲਿਖਿਆ ਹੀ ਨਹੀਂ, ਵੇਖਿਆ ਨਹੀਂ ਜਨਾਬ।
ਨਾ ਹੀ ਆਪਾਂ ਪੀਂਦੇ ਹਾਂ।
ਨਹੀਂ ਵੇਖਿਆ? ਮੈਂ ਤਾਂ ਪੀਂਦਾ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ।
ਨਾ ਜਮਾ ਹੀ ਨਹੀਂ। ਅਸੀਂ ਵੀ ਤੁਹਾਡੇ ਵਰਗੇ ਆ ਜਨਾਬ, ਅਸੀਂ ਕਿਹੜਾ ਕਿਤੇ ਪੀਂਦੇ ਆ ਜੀ।
ਰੇਟ ਕਿੱਥੋਂ ਕੱਢ ਕੇ ਲਿਆ ਯਾਰ, ਪਹਿਲਾ ਕੇਸ ਹੈ ਹਨਾ।
ਪਹਿਲਾਂ ਤਾਂ ਨਹੀਂ ਕੋਈ ਆਇਆ।
ਚੱਲ ਦੱਸ ਕੀ ਹੋਇਆ।
ਜਨਾਬ ਤੁਹਾਨੂੰ ਦਿਖਾ ਦਿੰਨਾ ਜੀ,
ਕੀ?
ਫੋਨ ਤੇ ਜੀ ਸਾਰਾ ਕੁਝ ਉਹਨਾਂ ਦਾ।
ਓਏ ਨਹੀਂ, ਮੈਂ ਪੀਣੀ ਨਹੀਂ ਖਾਣੀ ਨਹੀਂ ਯਾਰ, ਤੂੰ ਰਹਿਣ ਦੇ। ਮੈਂ ਵੇਖ ਕੇ ਕੀ ਕਰਨਾ, ਤੂੰ ਦੱਸ ਮੈਨੂੰ ਕਹਿਣਾ ਕੀ ਚਾਹਣਾ।
ਜਨਾਬ ਉਹਦਾ ਹੱਲ ਕਰਾਓ ਕੋਈ। ਹੁਣ 400 ਦੀ ਕਿੱਥੇ 650, ਦੱਸੋ ਕਿੱਧਰ ਗਰੀਬ ਬੰਦਾ ਜਾਊ।
ਨਹੀਂ 400 ਲਿਖਿਆ ਵਾ ਪੱਕਾ। ਮੈਂ ਚਲੋ ਨਹੀਂ ਸਵੇਰੋ ਸਵੇਰੀ ਮੈਂ ਕਿਹਾ ਚਲੋ ਕਾਹਦੇ ਵਾਸਤੇ ਹਨਾ।
ਹਾਂਜੀ ਲਿਖਿਆ ਜੀ,
ਵੈਸੇ ਤਾਂ ਇਹ ਗੱਲਾਂ ਜਿਹੜੀਆਂ ਥਾਣੇ ਆ ਕੇ ਕਰਨੀਆਂ ਹਨਾ, ਇਹ ਜੇ ਤੁਸੀਂ ਸ਼ਿਕਾਇਤ ਕੰਪਲੇਂਟ ਕੋਈ ਕਰਨੀ ਹੈ, ਤੇਰਾ ਤਾਂ ਪਸੀਨਾ ਵੈਸੇ ਨਹੀਂ ਸੁੱਕਦਾ, ਪੀ ਕੇ ਕੀ ਹਾਲ ਹੁੰਦਾ ਹੋਊਗਾ ਤੇਰਾ।
ਲਿਖਿਆ ਜੀ, ਲਿਖਿਆ ਜੀ। ਜਨਾਬ ਦਿਹਾੜੀਦਾਰ ਬੰਦੇ ਆ, ਹੰਬੇ ਥੱਕੇ ਹੁੰਦੇ ਆ ਸ਼ਾਮ ਨੂੰ ਜੀ, ਉਦੋਂ ਪੀ ਪੂ ਲਈਦੀ ਆ ਜੀ।
ਹਾਂ ਯਾਰ ਦਿਹਾੜੀਦਾਰ ਬੰਦੇ ਇੱਥੇ ਮੈਂ ਤਾਂ ਵੇਖਿਆ ਵੀ ਸਾਡੀ ਤਾਂ ਤਨਖਾਹ ਵੀ ਚੰਗੀ ਭਲੀ ਆਉਂਦੀ ਹੈ, ਤਾਂ ਵੀ ਨਹੀਂ ਜੀ ਕਰਦਾ ਪੀਣ ਪੂਣ ਨੂੰ। ਤੁਸੀਂ ਦਿਹਾੜੀਦਾਰ ਬੰਦੇ ਕਿਵੇਂ ਯਾਰ? ਅਕਸਰ
ਸਰ ਹੰਬ ਥੱਕ ਜਾਈਦਾ, ਹੰਬ ਥੱਕ ਪੂਰਾ ਥਕਾ ਦਿੰਦਾ ਜਿਹਦੇ ਦਿਹਾੜੀ ਜਾਂਦੇ ਜੀ, ਪੂਰਾ
ਫਰੂਟ ਫਰਾਟ ਖਾਇਆ ਕਰੋ, ਘਿਓ ਖਾਇਆ ਕਰੋ, ਦੁੱਧ ਪੀਆ ਕਰੋ।
ਥਕਾਵਟ ਨਹੀਂ ਲੈਂਦੀ ਜਨਾਬ।
ਦਿਹਾੜੀ ਕਿੰਨੀ ਹੈ ਤੇਰੀ?
ਦਿਹਾੜੀ ਤਾਂ 500 ਹੈ ਜੀ।
ਤੇ ਦਾਰੂ ਤੇ ਕਿੰਨੇ ਲਾ ਦੇਣਾ ਰੋਜ਼ ਦੇ?
ਦਾਰੂ ਫਿਰ ਉਹੀ ਗੱਲ, ਪਊਆ ਲਈਦਾ ਜੀ, ਅਧੀਆ ਪਊਆ ਲਈਦਾ। ਜੇ ਹੁਣ ਬੋਤਲ ਲੈਣ ਦੀ ਕੋਸ਼ਿਸ਼ ਕਰਦੇ, ਬੋਤਲ 650 ਨੂੰ ਜਾਂਦੀ, 650 ਨੂੰ ਜਾਂਦੀ ਹੈ।
ਤੇ ਘਰੇ ਕੀ ਲੈ ਕੇ ਜਾਣਾ?
ਹੁਣ ਦੱਸੋ ਕਿੱਧਰ ਜਾਈਏ
ਨਹੀਂ ਤੈਨੂੰ ਕੀ ਲੱਗਿਆ ਯਾਰ ਵੀ ਥਾਣਾ ਤੇਰੀ ਕੀ ਮਦਦ ਕਰੇ ਇਹਦੇ ਵਿੱਚ?
ਕਰੋ ਕਰੋ ਜਨਾਬ ਇਹਦਾ ਹੱਲ।
ਜਨਾਬ? ਇਹਦੇ ਤੇ ਕੋਈ ਹੋਵੇ ਹੱਲ, CM ਤੱਕ ਗੱਲ ਪਹੁੰਚਣੀ ਚਾਹੀਦੀ, ਨਹੀਂ ਮੈਂ ਪਹੁੰਚਾ ਦੂੰਗਾ, ਜਾਂ ਤੁਸੀਂ ਪਹੁੰਚਾਓ ਜੀ ਕਿਵੇਂ ਨਾ।
ਉਹ ਤੇਰਾ ਭਲਾ ਹੋ ਜੇ ਤੇਰਾ, ਸ਼ਰਾਬ ਦੀ ਬੋਤਲ ਦੀ ਗੱਲ ਸੀਐਮ ਤੱਕ, ਇਹ ਕੀ ਤਰੀਕਾ ਯਾਰ?
ਹਾਂਜੀ ਹਾਂਜੀ
ਹੁਣ ਤੈਨੂੰ ਐ
ਸਰ, ਮੈਂ ਤਾਂ ਤੁਹਾਡੇ ਕੋਲ ਸਿੱਧਾ ਆਇਆ ਕਿ ਤੁਸੀਂ CM ਤੱਕ ਪਹੁੰਚਾ ਦਿਓ।
ਯਾਰ ਮੁੰਸ਼ੀ ਜੀ ਇੱਕ ਗੱਲ ਦੇਖੋ ਤੁਸੀਂ ਵੀ ਕਿਸੇ ਦੀ ਜਨਾਨੀ ਰੁੱਸ ਜੇ ਚਲੋ ਥਾਣੇ, ਨੂੰਹ ਸੱਸ ਲੜ ਪੈਣ ਚਲੋ ਥਾਣੇ, ਪਿਓ ਪੁੱਤ ਦੀ ਨਹੀਂ ਬਣਦੀ ਚਲੋ ਥਾਣੇ, ਵੱਟ ਦਾ ਰੌਲਾ ਪੈ ਗਿਆ ਚਲੋ ਥਾਣੇ, ਸਾਰੇ ਮਹਿਕਮੇ ਲੋਕਾਂ ਨੇ ਵਿਹਲੇ ਕਰ ਰੱਖੇ, ਥਾਣਾ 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 ਥਾਣਾ।
ਚਲੋ ਥਾਣੇ।
ਆਹ ਨਵਾਂ ਕੇਸ ਆ ਦੇਖੋ।
ਮੀਆਂ ਬੀਵੀ ਜਨਾਬ ਮਾੜਾ ਬਲ ਜਲ ਹੋ ਜੇ, ਚੱਲ ਜਨਾਬ ਚੱਲ ਥਾਣੇ।
ਹਾਂ
ਕੋਈ
ਤੇ
ਹਾਂ ਤਾਂ
ਲੜਾਈ ਹੋ ਜਾਂਦੀ ਤਾਂ ਥਾਣੇ,
2 ਮਿੰਟ ਲੜਾਈ ਹੋ ਕੇ ਮੁੜ ਕੇ
ਹੈ
ਕੋਈ ਲੜ ਪੈਣ ਮੁੰਡੇ
ਘਰੋਂ ਜਾ ਕੇ ਫੇਰ ਉਹ ਜਿਹੇ ਦੋ।
ਕੁਛ ਵੀ ਹੋ ਗਿਆ।
ਤਾਂ
ਨਹੀਂ, 2 ਮਿੰਟ ਜਦੋਂ ਲੜਾਈ ਹੁੰਦੀ ਉਹਨਾਂ ਦੀ ਤੇ ਇਧਰੋਂ ਬਾਅਦ ਘਰੇ ਜਾ ਕੇ ਫੇਰ ਉਹ ਜਿਹੇ।
ਹਾਂ ਮੈਂ ਕਹਿਣਾ ਕਿਤੇ ਕੁੱਤੇ ਵੀ ਲੜ ਪਏ ਤਾਂ ਚਲੋ ਥਾਣੇ, ਇਹਨਾਂ ਦੇ ਕੁੱਤੇ ਨੇ ਸਾਡਾ ਕੁੱਤਾ ਢਾਲਿਆ ਹਨਾ।
ਚਲੋ ਭਾਈ
ਹੁਣ ਆਹ ਦੇਖੋ ਕੇਸ ਨਵਾਂ ਯਾਰ, ਮੈਂ ਹੈਰਾਨ ਆ ਤੇਰੇ ਤੋਂ। ਨਹੀਂ ਅਸਲ ਤੂੰ ਕਿਵੇਂ ਨੋਟ ਕੀਤਾ ਇਹ ਵੀ ਸ਼ਰਾਬ 650 ਦੀ ਦੇ ਰਹੇ ਐ ਤੇ 400 ਦਾ ਰੇਟ ਆ, ਦੇਖਿਆ ਸਬੂਤ?
ਹਾਂਜੀ ਸਰ, ਹੈ ਮੇਰੇ ਕੋਲ ਸਾਰਾ ਸਬੂਤ ਹੈਗਾ ਜੀ, ਹੈਗਾ ਹੈਗਾ ਜੀ, ਦਿਖਾ ਦਿੰਦਾ ਜੀ।
ਸਬੂਤ ਨਹੀਂ ਫਿਰ ਇੱਕ ਗੱਲ ਹੈ ਨਾ, ਮੈਂ ਸਬੂਤ ਤਾਂ ਪੁੱਛਿਆ, ਮੈਂ ਵੀ ਦੇਖ ਲੂੰਗਾ ਕੋਈ ਨਹੀਂ। ਤੇ ਮੈਂ ਕਹਿੰਦਾ ਵੀ ਤੁਸੀਂ ਜੇ ਤੁਹਾਡੇ ਕੋਲ ਸਬੂਤ ਹੀ ਹੈ ਇਸ ਚੀਜ਼ ਦਾ ਵੀ ਇਹ ਗੱਲ ਸ਼ੋਰ ਹੈ ਵੀ 400 ਲਿਖਿਆ ਬੋਤਲ ਤੇ, ਅੱਛਾ ਤੇ 650 ਦੀ ਦਿੱਤੀ ਤੈਨੂੰ, ਤੇ ਫਿਰ ਪਊਆ ਪਊਆ ਕਰਕੇ ਪੀ ਲੈਣਾ ਕਿ ਪੀ ਜਾਣਾ ਬੋਤਲ ਸਾਰੀ?
ਬਿਲਕੁਲ ਜੀ, ਬਿਲਕੁਲ ਸਹੀ ਹੈ ਲਿਖਿਆ ਜੀ, ਲਿਖਿਆ 650 ਦੇ ਦਿੰਦੇ। ਨਹੀਂ ਨਹੀਂ ਜੀ, ਮੈਂ ਇੱਕ ਵਾਰੀ ਲੈ ਲੈਣਾ ਤੇ ਫਿਰ ਹੁਣ ਪਊਏ ਤੇ ਤਾਂ ਫਿਰ ਟਿਕਣਾ ਹੀ ਪਊਗਾ ਜੀ, ਕਿੱਥੇ ਫਿਰ ਤਾਂ ਵੀ ਥਕਾਵਟ ਹੀ ਰਹਿੰਦੀ।
ਹਾਂ
ਮੈਨੂੰ ਕਹਿ ਦਈਏ ਚੱਲ ਕਰ ਲਾਂਗੇ, ਹੁਣ ਜਦੋਂ ਬੋਤਲ ਹੀ ਬਾਹਲੀ ਹੋ ਗਈ 650।
ਤਾਂ ਊਂ ਦਾਰੂ ਬੋਤਲ ਵੀ ਪੀ ਸਕਦਾ ਉਹ, ਪਰ ਹਾਂ।
ਬੰਦਾ ਫਨੀ ਹੈ ਨਾ, ਬੰਦਾ ਫਨੀ ਹੈ। ਇਹ ਤਾਂ ਯਾਰ ਮਸਲਾ ਹੱਲ ਆਇਆ ਤਾਂ ਕਰਨ ਵਾਲਾ ਬੂਟੇ ਹੈ ਨਾ। ਚੱਲ ਮੈਨੂੰ ਦੱਸ, ਅਸਲ ਤੇਰਾ ਹੱਕ ਇਹ ਬਣਦਾ ਸੀ ਵੀ ਠੇਕੇਦਾਰ ਜਿਹੜਾ ਹੈਗਾ ਨਾ ਹਲਕੇ ਦਾ ਆਪਣਾ, ਜਿਹਦੇ ਕੋਲ ਠੇਕੇ ਆ, ਉਹਦੇ ਕੋਲ ਜਾ ਕੇ ਸ਼ਿਕਾਇਤ ਕਰਦਾ ਕਿ ਵੀ ਕਰਿੰਦੇ ਵਾਧਾ ਘਾਟਾ ਕਰੀ ਜਾਂਦੇ ਹੁੰਦੇ ਆ।
ਜੀ ਜੀ ਜਨਾਬ, ਉਹ ਤੁਹਾਡਾ ਫਰਜ਼ ਆ, ਮੈਥੋਂ ਕੁਛ ਨਹੀਂ ਹੁੰਦਾ, ਮੇਰੀ ਕੌਣ ਸੁਣੂ ਜਨਾਬ?
ਉਹ ਨਹੀਂ ਸਾਡਾ ਨਹੀਂ ਫਰਜ਼, ਮੈਂ ਦੱਸਦਾ ਦੇਖੋ ਇਹਦੇ ਵਿੱਚ ਸਾਡਾ ਕਿਹੜਾ ਫਰਜ਼ ਹੈ, ਇਹਦੇ ਵਿੱਚੋਂ ਇਨਕਮ ਜਾਣੀ ਹੈ ਸਰਕਾਰ ਨੂੰ, ਠੀਕ ਹੈ, ਟੈਕਸ GST ਜੋ ਖਰਚੇ, ਮੈਨੂੰ ਨਹੀਂ ਪਤਾ ਕੀ ਕੀ ਪੈਂਦਾ ਇਹਦੇ ਵਿੱਚ ਕਿਉਂਕਿ ਸਾਡਾ ਕੰਮ ਨਹੀਂਗਾ।
ਜੀ
ਹੁਣ ਇਹ ਕੰਮ ਸਰਕਾਰ ਦਾ ਤੇ ਠੇਕੇਦਾਰਾਂ ਦਾ, ਹੋ ਸਕਦਾ ਕਈ ਵਾਰੀ ਕਰਿੰਦੇ ਦੀ ਕੁੰਡੀ ਕੰਡੀ ਹੁੰਦੀ ਹੈ ਵਿੱਚ,
ਜੀ ਜੀ ਜਨਾਬ ਮੰਨ ਲਓ ਜਿਹੜਾ ਰੇਟ ਤੋਂ ਕਿਉਂ ਕਰਦੇ ਠੇਕੇ ਤੇ ਜਦੋਂ ਲੈਣ ਜਾਂਦੇ ਜੀ, ਉੱਤੇ ਤਾਂ ਨਹੀਂ ਕੋਈ ਬੈਠਾ। ਹੁਣ 650 ਦੀ ਹਰੇਕ ਨੂੰ ਲਾਉਂਦੇ ਆ ਜੀ ਉਹ 650 ਦੀ।
ਅੱਛਾ,
ਹਾਂਜੀ, ਅਸੀਂ ਤਾਂ ਜਿਹੜੇ ਸਾਡੇ ਜਨਾਬ ਜੇ ਤੁਸੀਂ ਪਹੁੰਚਾ ਦੋਗੇ ਤਾਂ ਚੰਗੀ ਗੱਲ ਆ CM ਸਾਹਿਬ ਤੱਕ, ਨਹੀਂ ਜਿੰਨੇ ਵੀ ਸਾਡੇ ਲੇਬਰ ਵਾਲੇ ਆ ਅਸੀਂ ਤਾਂ ਧਰਨਾ ਲਾ ਲਾਂਗੇ।
ਹਾਂ, ਕਦ?
ਤੇ ਜਨਾਬ ਲਾਵਾਂਗੇ, ਕਿਹੜਾ ਠੱਗਾ ਠੋਰੀ ਚੱਲੀ ਜਾਂਦੀ ਹੈ ਜੀ।
ਠੇਕੇ ਵਾਲਿਆਂ ਦੇ ਖਿਲਾਫ।
ਤੇ ਹੋਰ ਜੀ
ਉਹ ਯਾਰ ਤੂੰ ਮਿਹਨਤ ਕਰਾ ਲਾ ਸਾਡੇ ਕੋਲੋਂ, ਸਾਡੇ ਕੋਲ ਤਾਂ ਪਹਿਲਾਂ ਉਹ ਨਹੀਂ ਨਹੀਂ, ਮੈਂ ਤੈਨੂੰ ਦੱਸਦਾ, ਦੇਖ ਅਸਲ ਦੇ ਵਿੱਚ ਨਾ ਮੈਨੂੰ ਤਾਂ ਵਧੀਆ ਲੱਗਦੇ ਤੇਰੇ ਵਰਗੇ ਬੰਦੇ ਵੀ ਠੀਕ ਆ, ਦਿਲ ਦੀ ਗੱਲ ਖੋਲ ਕੇ ਦੱਸ ਦੇ ਸਿੱਧਾ ਇਸ ਥਾਣੇਦਾਰ ਕੋਲੇ ਵੱਜਿਆ ਆ ਕੇ ਵੀ ਸਾਨੂੰ ਤਾਂ ਸ਼ਰਾਬ ਸਸਤੀ ਚਾਹੀਦੀ ਹੈ।
ਜਨਾਬ ਨੇ ਅਸੀਂ ਮਿਹਨਤ ਕਰਦੇ ਜਨਾਬ, ਸਾਡਾ ਹੱਲ ਕਰੋ ਗਰੀਬਾਂ ਦਾ ਕੋਈ।
ਹੁਣ ਅਸੀਂ ਕਿਹੜੇ ਕਿਹੜੇ ਧਰਨੇ ਸੰਭਾਲੀਏ? ਕਿਤੇ ਬੇਰੁਜ਼ਗਾਰਾਂ ਦੇ ਧਰਨੇ, ਕਿਤੇ ਪੁਰਾਣੀ ਪੈਨਸ਼ਨ ਸਕੀਮ ਵਾਲਿਆਂ ਦੇ ਧਰਨੇ, ਕਿਤੇ ਕਿਸਾਨਾਂ ਦੇ ਧਰਨੇ, ਕਿਤੇ ਮਜ਼ਦੂਰਾਂ ਦੇ ਧਰਨੇ। ਮੈਂ ਕਹਿੰਦਾ ਕਿੰਨੇ ਧਰਨੇ ਜਿਹੜੇ ਸਾਡਾ ਹਰ ਰੋਜ਼ ਸਾਡੇ ਕੋਲ ਪੁਲਿਸ ਦਾ, ਆਹ ਦੇਖ ਮੇਰੇ ਕੋਲ ਦੋ ਬੰਦੇ ਬੈਠੇ, ਆਹ ਮੁੰਡਾ ਮੇਰੇ ਨਾਲ ਹੈ ਤੇ ਆਹ ਮੁਨਸ਼ੀ ਜੀ ਬੈਠੇ, ਤੀਜਾ ਮੁਲਾਜ਼ਮ ਹੈ ਨਹੀਂ, ਮੰਤਰੀ ਜੀ ਨੇ ਆਉਣਾ, ਉਧਰ ਲੱਗੀ ਪੁਲਿਸ ਸਾਡੀ। ਠੀਕ ਹੈ, ਹੁਣ ਉੱਤੋਂ ਤੂੰ ਆ ਕੇ ਵੀ ਛੇਤੀ ਜਾ ਕੇ ਠੇਕੇਦਾਰ ਨਾਲ ਗੱਲ ਕਰੋ ਜੀ, ਮੈਨੂੰ ਬੋਤਲ 400 ਵਾਲੀ 650 ਦੀ ਲਾਈ ਜਾਂਦਾ।
ਲਾਈ ਜਾਂਦੇ ਆ ਜੀ
ਨਹੀਂ ਹੁਣ ਫਿਰ ਧਰਨਾ ਜੇ ਤੁਸੀਂ ਵੀ ਦੇ ਕੇ ਬਹਿ ਗਏ, ਫਿਰ ਅਸੀਂ ਕਿੱਧਰ ਨੂੰ ਜਾਵਾਂਗੇ?
ਜਨਾਬ, ਤਾਂ ਹੀ ਤੁਹਾਡੇ ਕੋਲੇ ਹੱਲ ਕਰਾਉਣ ਵਾਸਤੇ ਆਏ ਆ ਜੀ।
ਤੇ ਫਿਰ ਸਾਨੂੰ ਡਾਂਗ ਭਰਾਉਣ ਦਾ ਹੁਕਮ ਲੱਗ ਜਾਂਦਾ, ਫਿਰ ਪੁੜੇ ਸੇਕੇ ਜਾਣਗੇ।
ਤੁਸੀਂ ਸਾਡਾ ਹੱਲ ਕਰੋ। ਗਰੀਬਾਂ ਨੂੰ ਮਾਰ ਦੋਗੇ ਜੀ ਫਿਰ ਤੁਸੀਂ, ਮਾਰ ਦੋ ਗਰੀਬਾਂ ਨੂੰ ਫਿਰ, ਹੋਰ ਕੀ ਹੈ ਜੀ।
ਆਹ ਪੁਲਿਸ ਦੀਆਂ ਡਾਂਗਾਂ ਨਾਲ ਮਰ ਜਾਓ, ਸ਼ਰਾਬ ਨਾ ਛੱਡਿਓ।
ਉਹ ਜਨਾਬ ਫਿਰ ਮੇਰੀ ਸੁਣੋ ਗੱਲ, ਅੱਜ ਵੀ ਮੇਰੀ ਦਿਹਾੜੀ ਟੁੱਟ ਗਈ, ਮੈਂ ਤੁਹਾਡੇ ਕੋਲੇ ਆਇਆ ਇਸੇ ਗੱਲ ਦਾ ਮਾਰਾ। ਮੈਂ ਕਿਹਾ ਜਨਾਬ, ਹਾਂ ਮੈਂ ਕਿਹਾ ਜਨਾਬ ਕੋਲੇ ਜਾਵਾਂ ਜੀ, ਪਹਿਲਾਂ ਹੱਲ ਕਰਾਵਾਂ ਜੀ ਆਪਦਾ ਕੋਈ ਜਾ ਕੇ।
ਦਿਹਾੜੀ ਛੱਡਤੀ। ਤੈਨੂੰ ਕੀ ਲੱਗਿਆ ਵੀ ਜਨਾਬ ਕੀ ਕੀ ਹੱਲ ਕਰ ਦੇਣਗੇ?
ਜਨਾਬ ਆਸ ਉਮੀਦ ਲੈ ਕੇ ਆਏ ਆ ਤੁਹਾਡੇ ਕੋਲੇ ਕਿ ਜਨਾਬ ਹੀ ਕਰਨਗੇ ਹੱਲ ਜੇ ਕੋਈ ਕਰ ਸਕਦੇ।
ਕੀ ਹੱਲ ਕਰਾਂ? ਮੈਨੂੰ ਪਹਿਲਾਂ ਸਬੂਤ ਦਿਖਾ ਤੇਰੇ। ਨਹੀਂ ਹੁਣ ਸਬੂਤ ਹੈਗੇ ਪੱਕੇ ਤੇਰੇ ਕੋਲ?
ਹੈਗੇ ਆ ਜਨਾਬ, ਹੈਗੇ ਆ ਜੀ, ਹੈਗੇ ਆ ਜੀ।
ਤੇ ਫਿਰ ਤਾਂ ਕੋਰਟ ਕੇਸ ਕਰ ਦੇ।
ਉਹ ਜਨਾਬ ਹਾਏ ਓ ਰੱਬਾ,
ਮੇਰੀ ਗੱਲ ਸੁਣ ਬੂਟੇ, ਗੱਲ ਸੁਣੋ। ਇਹ ਹੁਣ ਕਹਿੰਦਾ ਵੀ ਮੈਂ ਲੈ ਕੇ ਨਾਲ ਆਪਦੇ ਯੂਨੀਅਨ ਵਾਲਿਆਂ ਨੂੰ ਧਰਨਾ ਲਾ ਦੂੰਗਾ ਜੇ ਸ਼ਰਾਬ ਜਿਹੜੀ 400 ਵਾਲੀ 650 ਨੂੰ ਵਿਕੀ।
ਸਰ ਸਾਰੇ ਪੀਨੇ ਅਸੀਂ।
ਤੇ ਉਹ ਫਿਰ ਤੁਸੀਂ ਮੇਰੀ ਗੱਲ ਸੁਣੋ ਨਾ, ਤੁਸੀਂ ਇੱਕ ਇੱਕ ਦਿਹਾੜੀ ਦੇ ਪੈਸੇ ਪਾ ਕੇ ਵਕੀਲ ਕਰ ਲਓ, ਠੇਕੇ ਵਾਲਿਆਂ ਦੇ ਕੇਸ ਕਰ ਦਿਓ
ਹਾਂਜੀ ਉਹ ਜਨਾਬ ਕਿੱਥੋਂ ਜੀ ਤੁਹਾਡੇ, ਸਾਡੀ ਕਿਹਨੇ ਸੁਣਨੀ ਫਿਰ, ਤੁਸੀਂ ਡਾਂਗਾਂ ਨਾਲ ਹੀ ਕੁੱਟੋਗੇ ਸਾਨੂੰ ਜਦੋਂ।
ਵੀ ਪ੍ਰਿੰਟ ਰੇਟ ਤੋਂ ਵੱਧ ਵੇਚਦੇ ਆ। ਜਦੋਂ ਤੁਸੀਂ ਸਿੱਧੇ ਅਦਾਲਤ ਚਲੇ ਗਏ, ਅਸੀਂ ਤੁਹਾਨੂੰ ਕੀ ਕੁੱਟਣਾ ਯਾਰ
ਜਨਾਬ ਮਿਹਨਤ ਵਾਲੀ ਗੱਲ ਆ, ਮਿਹਨਤ ਵਾਲੀ ਗੱਲ ਆ, ਮੈਂ ਤੁਹਾਡੇ ਕੋਲੇ ਆਸ ਉਮੀਦ ਲੈ ਕੇ ਆਇਆ।
ਉਹਨਾਂ ਦੀਆਂ ਨਾ। ਨਹੀਂ ਨਹੀਂ, ਮੈਂ ਸੀਰੀਅਸਲੀ ਤੈਨੂੰ ਦੱਸਦਾ, ਸੀਰੀਅਸਲੀ ਦੱਸਦਾ, ਕੋਈ ਨਾ ਕੋਈ ਮਜਬੂਰੀਆਂ ਹੋਣਗੀਆਂ ਇਹਦੇ ਪਿੱਛੇ। ਕਈ ਵਾਰੀ 100 ਪੰਗੇ ਆ ਸਾਡੇ ਮੁਲਕ ਦੇ ਵਿੱਚ, ਹਨਾ? ਕਿਤੇ ਟਰਾਂਸਪੋਰਟ ਦੇ ਖਰਚੇ ਐ, ਕਿਤੇ GST ਵਗੈਰਾ ਪੈਂਦਾ ਹੈ, ਕਿਤੇ ਹੋਰ ਟੈਕਸ ਕਿਹੜੇ ਕਿਹੜੇ ਪੈਂਦੇ ਆ। ਜਿਵੇਂ ਮੰਨ ਲਾ ਹੁਣ ਉਹਨਾਂ ਨੇ ਕਰਿੰਦੇ ਰੱਖਣੇ ਆ, ਦੁਕਾਨਾਂ ਦੇ ਖਰਚੇ, ਟਰਾਂਸਪੋਰਟ, ਸਾਰੀ ਜਿਹੜੀ ਗੱਡੀਆਂ ਚੱਲਦੀਆਂ, ਨਾਲ ਬੰਦੇ, ਜਿਵੇਂ ਤੂੰ ਪਹਿਲਾਂ ਆਪੇ ਹੀ ਆਉਂਦੇ ਸਰ ਦੱਸਦਾ ਵੀ ਦੇਸੀ ਲੈ ਕੇ ਪੀ ਪੂ ਲੈਂਦੇ, ਜਿੱਦਾਂ ਦੇ ਬੰਦੇ ਮਰ ਗਏ ਉਦੋਂ ਦੇ ਅਸੀਂ ਡਰਨ ਲੱਗ ਪਏ, ਹਨਾ? ਉਹ ਦੇਸੀ ਦੂਸਰਿਆਂ ਨੂੰ ਫੜਨ ਵਾਸਤੇ ਬੰਦੇ ਰੇਡ ਰੋਡ ਵਾਸਤੇ ਰੱਖਣੇ, ਉਹ ਖਰਚੇ ਖੁਰਚੇ ਉੱਪਰ ਪਾ ਕੇ ਨਾ ਤਾਂ ਵੱਧ ਲੈਂਦੇ ਹੋਣਗੇ ਉਹ।
ਹਾਂਜੀ ਹਾਂਜੀ ਜਨਾਬ ਤੁਸੀਂ ਦੇਖੋ ਕਿ ਕੋਈ 50 ਹੋਣ ਕੋਈ 25 ਹੋਣ। ਹੁਣ
ਉਹਨਾਂ ਮਤਲਬ ਖਰਚਿਆਂ ਖੁਰਚਿਆਂ ਦਾ ਜਿਹੜੇ ਫਿਰ ਪੈ ਜਾਂਦੇ ਨਾ ਇੰਨੇ ਵੱਧ, ਉਹਨਾਂ ਦਾ ਕਰਕੇ ਉਹਨਾਂ ਨੂੰ ਵਿਚਾਰਿਆਂ ਨੂੰ ਕਰਨਾ ਪੈਂਦਾ ਹੋਊਗਾ। ਠੇਕੇਦਾਰ ਇਹ ਤਾਂ ਸਾਡੇ ਕੋਲ ਤਾਂ ਠੇਕੇਦਾਰ ਵੀ ਪਿੱਟਦੇ ਆ ਵੀ ਮੇਰਾ 50 ਕਰੋੜ ਦਾ ਠੇਕਾ ਜੀ, ਮੇਰਾ 70 ਕਰੋੜ।
ਉਹ ਜਨਾਬ ਮੇਰੀ ਗੱਲ ਸੁਣੋ, ਆ ਮੈਡੀਕਲ ਵਾਲੇ ਆ, ਫਰਨੀਚਰ ਵਾਲੇ ਆ, ਹੋਰ ਜਿਹੜੇ ਵੀ ਸਬਜ਼ੀਆਂ ਭਾਜੀਆਂ ਵਾਲੇ ਆ, ਜੋ ਵੀ ਆਪਣੇ ਖੰਡ ਚਾਹ ਵਾਲੇ ਆ ਜੀ, ਉਹ ਵੀ ਅਕਸਰ ਜੀ ਉਸ ਜਿਹੜਾ MRP rate ਆ ਜੀ ਉਹਨਾਂ ਦਾ, ਉਹ ਤੋਂ ਘੱਟ ਹੀ ਵੇਚਦੇ ਆ ਜੀ, ਜਾਂ ਉਹਨਾਂ ਕੁ ਵੇਚਦੇ ਆ ਜੀ।
ਹਾਂ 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 ਹਾਂ,
ਦੱਸੋ, ਉਹਨਾਂ ਦੇ ਵੀ ਖਰਚੇ ਆ ਜੀ ਜਨਾਬ, ਬੰਦੇ ਹੈ ਨਹੀਂ ਉਹਨਾਂ ਕੋਲੇ ਜੀ? ਉਹਨਾਂ ਕੋਲੇ ਵੀ ਬੰਦੇ ਆ ਜੀ, ਦੱਸੋ ਮੈਨੂੰ।
ਗੱਲ ਤਾਂ ਸਹੀ।
ਬੂਟੇ ਦਲੀਲ ਵੇਖ ਬੰਦੇ ਦੀ ਹਨਾ ਮੁੰਸ਼ੀ ਜੀ।
ਸਹੀ ਹੈ ਜੀ, ਬਿਲਕੁਲ ਗੱਲ ਸਹੀ ਹੈ,
ਚੱਲ ਤੂੰ ਸਬੂਤ ਵਿਖਾ ਯਾਰ, ਮੈਂ ਨਾ ਇੱਕ ਵਾਰੀ ਕਰੂੰਗਾ ਠੇਕੇਦਾਰ ਸਾਹਿਬ ਨਾਲ ਗੱਲ।
ਲੈ ਜਨਾਬ ਮੈਂ ਦਿਖਾ ਦੂੰ।
ਹਾਂ ਮੈਂ ਤਾਂ ਜਿੰਨੀ ਕਰ ਸਕਦਾ ਨਾ ਤੇਰੀ ਖਾਤਰ, ਠੀਕ ਆ। ਤੂੰ ਆ ਗਿਆ ਆਸ ਉਮੀਦ ਲੈ ਕੇ,
ਆ ਆ ਆ ਲਓ ਜਨਾਬ, ਆ ਰਹੇ।
ਤੇਰਾ ਭਲਾ ਹੋ ਜੇ ਤੇਰਾ, ਤੂੰ ਤਾਂ ਬ੍ਰਾਂਡ ਹੀ ਵਧੀਆ ਪੀਣਾ ਯਾਰ।
ਉਹ ਜਨਾਬ ਕਿਉਂ ਕਿਉਂ ਗਰੀਬ ਨੂੰ ਝੇਡਾਂ ਕਰਦੇ ਆ?
ਨਹੀਂ ਸਹੀ ਹੈ ਮੁੰਸ਼ੀ ਜੀ, ਦੇਖੋ 400 ਰੁਪਇਆ ਪ੍ਰਿੰਟ ਹੈ, ਦੇਖੋ ਲੇਟੈਸਟ ਹੈ ਨਾਲੇ 2025 ਦੀ।
ਸਹੀ ਹੈ।
ਬੂਟੇ ਆ ਦੇਖੋ 2025 ਦੀ ਲੇਟੈਸਟ ਹੈ।
ਹਾਂਜੀ।
ਇਹ ਤਾਂ ਫਿਰ ਨਜਾਇਜ਼ ਹੀ ਹੋ ਰਿਹਾ ਕੰਮ ਜੀ, ਜਮਾਂ
400 4 250 ਰੁਪਇਆ ਬੋਤਲ ਤੇ ਵੱਧ ਲਈ ਜਾਂਦੇ ਆ।
ਨਹੀਂ, 250 ਰੁਪਇਆ ਧੱਕਾ ਹੈ।
ਨਜਾਇਜ਼ ਚੱਲ ਰਿਹਾ ਕੰਮ ਇਹ ਤਾਂ।
ਠੀਕ ਹੈ ਯਾਰ, ਸੱਚਾ ਤੂੰ ਵੈਸੇ ਹਨਾ।
ਤੇ ਜਨਾਬ ਮੈਂ ਪਹਿਲਾਂ ਹੀ ਦੱਸੀ ਜਾਂਦਾ ਸੀ ਜੀ ਤੁਹਾਨੂੰ।
ਚੱਲ ਤੂੰ ਪਾਣੀ ਤਾਂ ਨਹੀਂ ਦੱਸ ਪੀਣਾ, ਸ਼ਰਾਬ ਸ਼ਰੂਬ ਵਾਲੇ ਤਾਂ ਅਸੀਂ ਹੈ ਨਹੀਂਗੇ, ਅਸੀਂ ਤਾਂ ਸਾਰੇ ਵੈਜੀਟੇਰੀਅਨ ਹੀ ਆ।
ਬਸ ਜੀ ਇਹੀ ਕੰਮ ਕਰ ਦਿਓ ਜੀ ਜਨਾਬ।
ਚਾਹ ਚੂਹ ਪਿਆ ਦਿਓ, ਨਹੀਂ ਤਾਂ ਇਹਨੂੰ
ਚਾਹ ਚੂ ਪਿਆ ਦਿੰਨੇ ਆ ਜੇ ਨਸ਼ੇ ਟੁੱਟੇ ਆ ਤਾਂ।
ਨਹੀਂ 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 ਜਨਾਬ, ਬਸ ਅੱਜ ਦਿਹਾੜੀ ਟੁੱਟ ਗਈ, ਗੱਲ ਤਾਂ ਖਤਮ ਹੋ ਗਈ ਜੀ।
ਨਹੀਂ ਚੱਲ ਕੋਈ ਨਹੀਂ, ਤੂੰ ਆਪਦੀ ਤਕਲੀਫ ਲੈ ਕੇ ਆਇਆ, ਮੈਂ ਹੈੱਡਕੁਆਟਰ ਗੱਲ ਕਰੂੰਗਾ, ਡਿਪਟੀ ਸਾਹਿਬ ਨਾਲ ਗੱਲ ਕਰੂੰਗਾ, SSP ਸਾਹਿਬ ਨਾਲ ਕਰੂੰਗਾ, DC ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਠੇਕੇਦਾਰ ਨਾਲ ਵੀ ਕਰਾਂਗੇ ਬੁਲਾ ਕੇ ਵੀ ਬਈ ਇਹਦੇ ਵਿੱਚ ਜੇ ਕਿਤੇ ਨਾ ਕਿਤੇ ਕੋਈ ਘਾਟਾ ਵਾਧਾ ਹੋ ਸਕਦਾ ਨਾ।
ਹਾਂਜੀ ਹਾਂਜੀ ਜੀ, ਠੀਕ ਹੈ ਜੀ।
ਤੁਸੀਂ ਆਦਤ ਪਾਓ ਖਾ ਯਾਰ, ਜਿਵੇਂ ਕਰਿਆਨੇ ਵਾਲੇ ਕੋਲ ਜਾ ਕੇ, ਫਰਨੀਚਰ ਵਾਲੇ ਕੋਲ ਜਾ ਕੇ, ਮੈਡੀਕਲ ਵਾਲੇ ਕੋਲ ਜਾ ਕੇ, ਉੱਥੇ ਆਪਾਂ ਕਰਦੇ ਨਹੀਂ ਭੰਨ ਤੋੜ।
ਜਨਾਬ ਕਿਹੜਾ ਅਗਲਾ ਕਹਿੰਦਾ ਚੱਲ ਬਾਹਰ, ਬਾਹਰ ਕੱਢਦਾ, ਉਹਨਾਂ ਨਾਲ ਲਾਈਨਾਂ ਲੱਗੀਆਂ ਪਈਆਂ ਹਾਂ, ਤੇ ਉਦੋਂ ਵੀ ਅਗਲਾ ਕਹਿੰਦਾ ਸਾਡਾ ਦਿਮਾਗ ਨਾ ਖਾ, ਜੇ ਲੈਣੀ ਹੈ ਤਾਂ ਲੈ, ਤੇ ਨਹੀਂ ਪਰਾਂ ਹੋ, ਅਗਲਾ ਕਹਿੰਦਾ।
ਨਹੀਂ ਖੜੇ ਤਾਂ ਬਾਹਰ ਹੀ ਹੁੰਦੇ ਆ ਉੱਥੇ ਤਾਂ ਜਿੱਥੋਂ ਬੋਤਲ ਲੈਣੀ ਹੈ, ਤੇ ਉੱਥੇ ਕਿਸੇ ਦਿਨ ਪਾਓ ਖਾ ਰੌਲਾ, ਫਿਰ ਉੱਥੇ ਸਾਨੂੰ ਵੀ ਸੌਖਾ ਹੋ ਜਾਊਗਾ।
ਜਨਾਬ ਫੇਰ ਉਹੀ ਗੱਲ ਜੀ,
ਫਿਰ ਧਰਨਾ ਵੀ ਤਾਂ ਲਾਉਣਾ ਹੀ ਆ।
ਧਰਨਾ ਜਿਹੜਾ ਲਾਉਣਾ ਨਾ ਤੁਸੀਂ, ਧਰਨਾ ਜਿਹੜਾ ਤੁਸੀਂ ਲਾਉਣਾ ਉਹ ਆਮ ਲੋਕਾਂ ਨੂੰ ਤੰਗ ਨਾ,
ਜਨਾਬ ਫਿਰ ਉਹੀ ਗੱਲ ਜੀ, ਫਿਰ ਜਨਾਬ ਮੇਰੀ ਸੁਣ ਲਓ ਗੱਲ, ਇੱਕ ਬੇਨਤੀ ਆ, CM ਸਾਹਿਬ ਤੱਕ ਗੱਲ ਪਹੁੰਚਾ ਦਿਓ ਤੇ ਤੁਹਾਡੇ ਤੇ ਆਸ ਉਮੀਦ ਆ, ਨਹੀਂ ਤਾਂ ਫਿਰ ਅਸੀਂ ਧਰਨਾ ਲਾਉਣਾ ਹੀ ਲਾਉਣਾ ਜੀ ਲੇਬਰਾਂ ਜੀ, ਬਸ ਇੱਕ ਵਾਰੀ ਪਹੁੰਚਾਓ ਜ਼ਰੂਰ ਜੀ, ਆਹ ਹੱਲ
ਉਹ ਸਿੱਧਾ ਹੀ CM ਤੱਕ।
ਮੈਂ
ਜ਼ਰੂਰ ਕਰੋ।
ਇਹਨਾਂ ਨੂੰ ਧਰਨਾ ਜਿਹੜਾ ਨਾ ਹੁਣ ਜੀ, ਇਹਨਾਂ ਨੂੰ ਜਿਹੜੇ ਠੇਕੇਦਾਰ ਤੋਂ ਲੈ ਕੇ ਆਉਂਦੇ ਆ ਨਾ, ਉਹਦੇ ਬਾਹਰ ਅੱਗੇ ਲਵਾਉਣਾ ਚਾਹੀਦਾ ਹੈਗਾ।
ਐ ਕਰੂੰਗਾ ਆਪਾਂ। ਹਾਂ ਸਹੀ ਮਾਇਨੇ ਦੇ ਵਿੱਚ ਤਾਂ, ਸਹੀ ਮਾਇਨੇ ਦਾ ਠੇਕੇਦਾਰ ਦੇ ਬਾਹਰ ਚਲਾਓ ਧਰਨਾ, ਪਤਾ ਤਾਂ ਲੱਗੇ ਠੇਕੇਦਾਰ ਦੱਸੂਗਾ ਕਾਹਦੇ ਖਰਚੇ ਪੈਂਦੇ ਫਿਰ।
ਸਹੀ ਮਿਹਨਤ ਉੱਥੇ ਲਾਉਣਾ ਚਾਹੀਦਾ ਧਰਨਾ, ਆਮ ਲੋਕਾਂ ਨੂੰ ਪਰੇਸ਼ਾਨ ਨਾ ਕਰੋ।
ਉਹ ਜਨਾਬ ਉਹ ਤੁਸੀਂ ਪੁੱਛੋਗੇ, ਤੁਸੀਂ ਮੇਰੀ ਇੱਕ ਬੇਨਤੀ ਕਬੂਲ ਕਰ ਲਓ, ਵਾਰ-ਵਾਰ ਮੈਂ ਉਹੀ ਗੱਲ ਕਹਿੰਦਾ ਜੀ।
ਤੂੰ ਤਾਂ ਯਾਰ ਸਾਨੂੰ ਮਜਬੂਰ ਕਰੀ ਜਾਂਦਾ, ਜਿਵੇਂ ਆਪਾਂ ਮਾਮੇ ਭੂਆ ਦੇ ਪੁੱਤ ਹੁੰਨੇ ਆ। ਹੁਣ ਸਵੇਰੋ ਸਵੇਰੀ ਦਾ ਟਾਈਮ ਹੈ, ਤੈਨੂੰ ਕੀ ਆਖੀਏ ਦੱਸ। ਮੈਂ ਤੈਨੂੰ ਕਹਿਤਾ ਹੈੱਡਕੁਆਟਰ ਗੱਲ ਕਰੂੰਗਾ ਮੈਂ, SSP ਸਾਹਿਬ ਨਾਲ ਕਰੂੰਗਾ, ਡਿਪਟੀ ਸਾਹਿਬ ਦੇ ਧਿਆਨ ਚ ਲਿਆਉਣਾ, ਡਿਪਟੀ DC ਸਾਹਿਬ ਦੇ ਧਿਆਨ ਚ ਲਿਆ ਦਿਆਂਗੇ, ਠੇਕੇਦਾਰ ਨਾਲ ਵੀ ਗੱਲ ਕਰਾਂਗੇ ਅਸੀਂ।
ਠੀਕ ਹੈ ਜੀ,
ਆਪਾਂ ਵੈਸੇ ਮੁੰਸ਼ੀ ਸੀਰੀਅਸ ਗੱਲ ਹੈ ਹਨਾ ਬੂਟੇ, ਵੀ ਬੁਲਾ ਕੇ ਆਪਾਂ ਪੁੱਛ ਬੁਲਾ ਲਾਂਗੇ, ਆਪਾਂ ਪੁੱਛ ਲਾਂਗੇ
ਨਹੀਂ, ਮਿਲ ਲਾਂਗੇ ਠੇਕੇਦਾਰ ਨੂੰ। ਹਾਂਜੀ ਹਾਂਜੀ।
ਜਿੰਨਾ ਆਪਣਾ ਰਾਈਟ ਬਣਦਾ ਜੀ, ਆਪਾਂ ਉੱਚੀ ਪੱਖ ਧਰਨਾ ਪੁੱਛਣਾ।
ਇੱਕ ਵਾਰੀ ਹਨਾ, ਆਪਾਂ ਪੁੱਛ ਲਾਂਗੇ। ਬਾਕੀ ਜਿਹੜੀ CM ਸਾਹਿਬ ਦੀ ਗੱਲ ਹੈ, CM ਸਾਹਿਬ ਨੂੰ ਚਿੱਠੀ ਚੁੱਠੀ ਤੁਸੀਂ ਆਪ ਹੀ ਲਿਖੋ, ਧਰਨਾ ਧਰਨਾ ਵੀ ਲਿਖ ਦਿਓ ਆਪਦਾ ਵਿੱਚ ਲਿਖਣਾ ਤਾਂ।
ਠੀਕ।
ਤੇ ਜਿੱਥੋਂ ਤੱਕ ਅਸੀਂ ਕਰ ਸਕਦੇ ਹਾਂ, DC ਸਾਹਿਬ ਤੱਕ ਕਰ ਸਕਦੇ ਹਾਂ, SSP ਸਾਹਿਬ ਤੱਕ ਗੱਲ ਕਰ ਲਾਂਗੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾਂਗੇ, ਠੇਕੇਦਾਰ ਨਾਲ ਗੱਲ ਕਰ ਲਾਂਗੇ ਹਲਕੇ ਵਾਲੇ ਨਾਲ, ਠੀਕ ਹੈ। ਉਹਨੂੰ ਪੁੱਛ ਲਾਂਗੇ ਵੀ 400 ਵਾਲੀ 650 ਦੀ ਕਿਉਂ ਵੇਚੀ ਜਾਂਦੇ ਹੋ ਤੁਸੀਂ, ਕੀ ਤੁਹਾਡੀ ਮਜਬੂਰੀ ਹੈ?
ਕੋਈ ਕਾਰਨ ਤਾਂ ਦੱਸਣਗੇ।
ਕੋਈ ਕਾਰਨ ਤਾਂ ਦੱਸਣਗੇ, ਮਜਬੂਰੀ ਤਾਂ ਕੋਈ ਹੋਊਗੀ ਨਾ ਹਨਾ, ਸ਼ਰੇਆਮ ਤਾਂ ਇਹ ਵਿਕ ਨਹੀਂ ਸਕਦੀ, ਕੋਈ ਮਜਬੂਰੀ ਵੀ ਹੋ ਸਕਦੀ ਹੈ ਹਨਾ, ਕੋਈ ਕਾਰਨ ਹੋ ਸਕਦਾ।
ਹਾਂ, ਐਵੇਂ ਤਾਂ ਨਹੀਂ ਵੇਚ ਸਕਦੇ।
ਪਰ ਗੱਲ ਇਹਦੀ ਵੀ ਦਲੀਲ ਵਾਲੀ ਹੈ ਵੀ ਖਰਚੇ ਤਾਂ ਬਾਕੀਆਂ ਨੂੰ ਵੀ ਪੈਂਦੇ ਆ।
ਉਹ ਤਾਂ ਫਿਰ ਲੈਂਦੇ ਨਹੀਂ, ਉਹ ਤਾਂ ਬਾਰਗੇਨਿੰਗ ਕਰਦੇ ਆ ਹਨਾ, ਪ੍ਰਿੰਟ ਰੇਟ ਚੋਂ ਘਟਾ ਕੇ ਦਿੰਦੇ।
ਬਿਲਕੁਲ ਬਿਲਕੁਲ ਬਿਲਕੁਲ।
ਸ਼ੋਰੂਮਾਂ 'ਚ ਏਸੀ ਲੱਗੇ ਆ, ਇੰਨੇ ਖਰਚੇ ਆ, ਮੁਲਾਜ਼ਮ ਹੈ।
ਇਹ ਤਾਂ ਫਿਰ ਦੇਖਿਆ ਜਾਵੇ ਆਪਣਾ ਨਜਾਇਜ਼ ਕਰ ਰਹੇ ਆ ਜੀ ਕੰਮ, ਨਜਾਇਜ਼ ਹੈ, ਗਰੀਬ ਬੰਦੇ ਨੂੰ ਧੱਕਾ ਹੈ।
ਹਾਂ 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 ਬਿਲਕੁਲ ਹੈ ਤਾਂ ਚਲੋ, ਜਿਹੜਾ ਨਹੀਂ ਸਰਦਾ ਪੀਤੇ ਬਿਨਾਂ ਹਨਾ।
ਹਾਂ, ਬਥੇਰੇ ਬੰਦੇ ਆ ਜੀ ਜਿਹੜੇ ਕੰਮ ਕਰਕੇ ਅਗਲਾ ਕਹਿੰਦਾ ਸ਼ਾਮ ਨੂੰ ਘੁੱਟ ਘੁੱਟ ਲਾਈ ਜਾਂਦੇ
ਆਹ ਥਕਾਵਟ ਹੈ, ਉਹ
ਦਵਾਈ ਤੌਰ ਤੇ ਚੱਲ ਪੀ ਲੈਂਦੇ ਆ ਦਵਾਈ।
ਥਕਾਵਟ।
ਕਹਿੰਦਾ ਥਕਾਵਟ ਲੈਂਦੀ ਨਹੀਂ।
ਹਾਂ,
ਉਹ ਗੱਲ ਵੱਖਰੀ ਜੀ, ਆਪਾਂ ਨਹੀਂ ਪੀਂਦੇ ਗੇ।
ਚੱਲ ਕੋਈ ਨਹੀਂ, ਤੇਰਾ ਕਰਦੇ ਆ ਕੁਛ ਨਾ ਕੁਛ। ਇੱਕ ਵਾਰੀ ਕੱਲ ਨੂੰ ਤਾਂ ਨਾ ਹੀ, ਪਰਸੋਂ ਮਾਰੀ ਗੇੜਾ, ਅਸੀਂ ਕੱਲ ਨੂੰ ਕਰਦੇ ਆ ਕੋਈ ਗੱਲਬਾਤ, ਠੀਕ ਹੈ?
ਠੀਕ ਹੈ ਜਨਾਬ, ਠੀਕ ਹੈ ਜਨਾਬ।
Okay okay okay. ਕੀ ਕਰੋਗੇ ਦੱਸੋ? ਹੈ
ਕੋਈ ਹਾਲ ਨਹੀਂ ਗਾ ਜੀ।
ਆ ਨਵਾਂ ਕੇਸ ਹੈ।
ਨਵਾਂ ਪਹਿਲੀ ਵਾਰ ਆਇਆ ਮੈਨੂੰ ਲੱਗਦਾ ਜੀ ਇਹੋ ਜਿਹਾ ਕੇਸ ਜਿਹੜਾ ਦਾਰੂ ਦਾ ਕੇਸ।
ਮੈਂ ਤਾਂ ਹੈਰਾਨ ਹੈ, ਮੇਰੇ 14
ਬਹੁਤ ਚਿਰ ਹੋ ਗਿਆ ਜੀ, 15-20 ਸਾਲ ਹੋ ਗਏ ਆ।
15 18 ਸਾਲ ਦੀ ਸਰਵਿਸ ਦੇ ਵਿੱਚ ਮੇਰੇ ਕੋਲ ਤਾਂ ਪਹਿਲਾ ਕੇਸ ਹੈ।
ਹਾਂ,
ਉਹ ਤਾਂ ਕਹੀ ਨਾ, ਕੋਈ ਬੰਦਾ ਜਨਾਨੀ ਨਾਲ ਲੜ ਕੇ ਆਉਂਦਾ, ਕੋਈ ਜਨਾਨੀ ਬੰਦੇ ਨਾਲ ਲੜ ਕੇ ਆਉਂਦੀ ਆ, ਕੋਈ ਸੱਸ ਨਾਲ ਸਹੁਰਾ ਲੜ ਪਿਆ, ਕੋਈ ਉਹਦਾ ਕੇਸ ਸੁਣਿਆ ਜੀ।
ਹਾਂ ਉਹ ਆ ਸਹੀ ਹੈ, ਸਹੀ ਹੈ,
ਕੋਈ ਜ਼ਮੀਨ ਦਾ
ਇਹ ਦਾਰੂ ਵਾਲਾ ਕੇਸ ਤਾਂ ਪਹਿਲੀ ਵਾਰ ਆਇਆ।
ਬਿਲਕੁਲ।
ਝਗੜਾ ਹੈ, ਕੋਈ ਦੁਕਾਨ ਦਾ ਝਗੜਾ ਜੀ।
100 ਤਰ੍ਹਾਂ ਦੇ ਝਗੜੇ ਵਾਲੇ ਆਉਂਦੇ ਆ, ਆਹ ਪਹਿਲੀ ਵਾਰ ਕੇਸ ਹੈ।
ਹਾਂਜੀ,
ਬੂਟੇ ਬੁਲਾਓ ਮਾਤਾ ਨੂੰ, ਫਿਰ ਆਪਾਂ ਚੱਲਣਾ ਹਨਾ।
ਮਾਤਾ ਨੂੰ।